ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮੂੰਗਰਿਆਂ ਦੀ ਚਟਨੀ। ਸਰਦੀਆਂ ਦੇ ਮੌਸਮ ਵਿੱਚ ਇਹ ਚਟਨੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਮੂੰਗਰਿਆਂ ਦੀ ਚਟਨੀ ਬਣਾਉਣ ਵਾਸਤੇ ਇੱਥੇ ਮੈਂ 3 ਟਮਾਟਰ ਲਏ ਨੇ ਤੇ ਥੋੜ੍ਹੇ ਜਿਹੇ ਆਪਾਂ ਮੂੰਗਰੇ ਲੈ ਲਏ ਨੇ ਤੇ ਮੂੰਗਰਿਆਂ ਦੀਆਂ ਜਿਹੜੀਆਂ ਇਦਾਂ ਸਾਈਡਾਂ ਦੀਆਂ ਡੰਡੀਆਂ ਨੇ, ਇਹ ਆਪਾਂ ਹਟਾ ਦੇਣੀਆਂ ਨੇ। ਟਮਾਟਰ ਆਪਾਂ ਭੁੰਨ ਕੇ ਪਾਵਾਂਗੇ। ਭੁੰਨ ਕੇ ਪਾਏ ਹੋਏ ਟਮਾਟਰਾਂ ਦੇ ਨਾਲ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਇੱਥੇ ਆਪਾਂ ਇੱਕ ਹਰੀ ਮਿਰਚ ਲੈ ਲਈ ਆ, 2 ਪਿਆਜ਼, ਥੋੜ੍ਹਾ ਜਿਹਾ ਆਪਾਂ ਪੁਦੀਨਾ ਲਿਆ ਏ ਤੇ ਨਾਲ ਹੀ ਹਰਾ ਧਨੀਆ ਲੈ ਲਿਆ। ਵੀਡੀਓ ਤੱਕ ਲਾਸਟ ਤੱਕ ਬਣੇ ਰਹੋ, ਆਪਾਂ ਇਸ ਚਟਨੀ ਨੂੰ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ 1-2 ਚਮਚ ਘਿਓ ਲੈ ਲਿਆ ਏ ਤੇ ਇਹਨੂੰ ਗਰਮ ਕਰਕੇ ਆਪਾਂ ਟਮਾਟਰਾਂ ਨੂੰ ਜਿਹੜੀ ਸਾਈਡ ਤੋਂ ਕੱਟਿਆ ਏ ਉਸ ਸਾਈਡ ਤੋਂ ਆਪਾਂ ਇਹਦੇ ਵਿੱਚ ਰੱਖ ਦਾਂਗੇ ਤੇ ਗੈਸ ਦੀ ਫਲੇਮ ਆਪਾਂ ਇੱਥੇ ਮੀਡੀਅਮ ਤੋਂ ਲੋ ਦੇ ਵਿੱਚ ਹੀ ਰੱਖਣੀ ਆ। ਜਦੋਂ ਟਮਾਟਰ ਪੱਕ ਜਾਣਗੇ, ਇਹਨਾਂ ਦੇ ਛਿਲਕੇ ਅਲੱਗ ਹੋਣੇ ਸ਼ੁਰੂ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਸਿਆਲ ਵਿੱਚ ਕੋਈ ਵੀ ਚਟਨੀ ਬਣਾਉਂਦੇ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਲਸਣ ਜ਼ਰੂਰ ਪਾਇਆ ਕਰੋ, ਇਸ ਚਟਨੀ ਦੇ ਸਵਾਦ ਨੂੰ ਦੁੱਗਣਾ ਕਰ ਦਿੰਦਾ ਹੈ। ਟਮਾਟਰ ਥੋੜ੍ਹੇ ਪੱਕ ਗਏ ਨੇ ਤੇ ਟਾਈਮ ਸਿਰਫ 5 ਮਿੰਟ ਜਿੰਨਾ ਹੀ ਲੱਗਾ ਹੈ ਤੇ ਛਿਲਕੇ ਇਹਦੇ ਆਪਣੇ ਆਪ ਹੀ ਅਲੱਗ ਹੋਣੇ ਸ਼ੁਰੂ ਹੋ ਗਏ ਨੇ। ਆਪਾਂ ਸਾਰੇ ਹੀ ਟਮਾਟਰਾਂ ਦੇ ਛਿਲਕੇ ਇਸ ਤਰੀਕੇ ਨਾਲ ਹਟਾ ਦੇਣੇ ਆ। ਵੈਸੇ ਤਾਂ ਆਪਾਂ ਟਮਾਟਰ ਕੱਟ ਕੇ ਸਿੱਧਾ ਵੀ ਪਾ ਸਕਦੇ ਸਾਂ, ਪਰ ਇਸ ਤਰੀਕੇ ਨਾਲ ਇਹ ਚਟਨੀ ਜਿਹੜੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਆਪਾਂ ਚਟਨੀ ਨੂੰ ਹਫ਼ਤਾ ਭਰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਟਮਾਟਰਾਂ ਦੇ ਛਿਲਕੇ ਹਟਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਇੱਕ ਸਾਈਡ ਤੇ ਰਹਿਣ ਦਾਂਗੇ ਤੇ ਆਪਾਂ ਚਟਨੀ ਦੀ ਬਾਕੀ ਤਿਆਰੀ ਕਰ ਲੈਂਦੇ ਹਾਂ। ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਇਹ ਚਟਨੀ ਆਪਾਂ ਕੁੰਡੇ ਡੰਡੇ ਵਿੱਚ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਅੱਧਾ ਚਮਚ ਜਿੰਨਾ ਅਨਾਰਦਾਨਾ ਪਾ ਦਿੱਤਾ ਹੈ ਤੇ ਨਾਲ ਹੀ ਆਪਾਂ ਇੱਥੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਕਿਉਂਕਿ ਅਨਾਰਦਾਨਾ ਵੈਸੇ ਕੁੱਟਣਾ ਔਖਾ ਹੋ ਜਾਂਦਾ ਹੈ, ਪਰ ਜੇਕਰ ਥੋੜ੍ਹਾ ਜਿਹਾ ਨਮਕ ਰਲਾ ਦਈਏ ਇਹਦੇ ਨਾਲ ਤੇ ਬਹੁਤ ਹੀ ਆਸਾਨੀ ਨਾਲ ਪਿਸ ਜਾਂਦਾ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅਨਾਰਦਾਨੇ ਦਾ ਪਾਊਡਰ ਵੀ ਲਾਸਟ 'ਚ ਪਾ ਸਕਦੇ ਜੇ, ਪਰ ਜਿਹੜੀ ਚਟਨੀ ਆਪਾਂ ਇਸ ਤਰੀਕੇ ਨਾਲ ਕੁੰਡੇ ਡੰਡੇ ਵਿੱਚ ਆਪਣੇ ਹੱਥੀਂ ਤਿਆਰ ਕਰਦੇ ਹਾਂ, ਉਹਦਾ ਸਵਾਦ ਥੋੜ੍ਹਾ ਵੱਖਰਾ ਹੁੰਦਾ ਹੈ। ਅਨਾਰਦਾਨਾ ਕੁੱਟਣ ਤੋਂ ਬਾਅਦ ਇਹਦੇ ਵਿੱਚ ਆਪਾਂ ਜੋ ਹਰਾ ਧਨੀਆ ਤੇ ਪੁਦੀਨਾ ਲਿਆ ਸੀ ਉਹ ਪਾ ਦਾਂਗੇ। ਪੁਦੀਨਾ ਬਹੁਤ ਜ਼ਰੂਰੀ ਹੁੰਦਾ ਹੈ ਹਰੇਕ ਚਟਨੀ ਦੇ ਵਿੱਚ। ਪੁਦੀਨੇ ਦੇ ਨਾਲ ਇੱਕ ਤਾਂ ਸਾਡਾ ਹਾਜ਼ਮਾ ਵੀ ਸਹੀ ਰਹਿੰਦਾ ਹੈ ਤੇ ਇੱਕ ਇਹ ਚਟਨੀ ਦੇ ਸਵਾਦ ਨੂੰ ਵਧਾ ਦਿੰਦਾ ਹੈ। ਵੈਸੇ ਜੇਕਰ ਪੁਦੀਨਾ ਨਾ ਹੋਵੇ ਤੇ ਪੁਦੀਨੇ ਤੋਂ ਬਗੈਰ ਵੀ ਤੁਸੀਂ ਇਸ ਚਟਨੀ ਨੂੰ ਬਣਾ ਸਕਦੇ ਜੇ, ਚਟਨੀ ਸਵਾਦ ਬਣਦੀ ਆ। ਪੁਦੀਨਾ ਤੇ ਧਨੀਆ ਆਪਾਂ ਕੁੱਟ ਲਿਆ ਹੋਇਆ ਹੈ। ਹੁਣ ਇਹਦੇ ਵਿੱਚ ਆਪਾਂ ਮੂੰਗਰੇ ਪਾ ਦਾਂਗੇ। ਮੂੰਗਰਿਆਂ ਨੂੰ ਇਸ ਤਰੀਕੇ ਨਾਲ ਆਪਾਂ ਅੱਧਾ ਅੱਧਾ ਇੰਚ ਜਿੰਨਾ ਕੱਟ ਕੇ ਲੈ ਲਿਆ ਹੈ ਤਾਂ ਜੋ ਕੁੱਟਣ ਵਿੱਚ ਆਪਾਂ ਨੂੰ ਸੌਖੇ ਹੋਣ। ਨਾਲ ਹੀ ਪਿਆਜ਼ ਤੇ ਇੱਕ ਹਰੀ ਮਿਰਚ ਵੀ ਆਪਾਂ ਕੱਟ ਕੇ ਪਾ ਦਿੱਤੀ ਆ। ਜੇਕਰ ਆਪਾਂ ਨੂੰ ਕੁੰਡੇ ਡੰਡੇ ਵਿੱਚ ਚਟਨੀ ਬਣਾਉਣ 'ਚ ਮੁਸ਼ਕਲ ਹੁੰਦੀ ਹੈ ਤੇ ਆਪਾਂ ਚੌਪਰ ਦੇ ਨਾਲ ਚੌਪ ਕਰਕੇ ਵੀ ਸਾਰੀਆਂ ਚੀਜ਼ਾਂ ਲੈ ਸਕਦੇ ਹਾਂ।
ਪਰ ਬਣਾਉਣ ਦਾ ਤਰੀਕਾ ਸੇਮ ਇਹੀ ਰੱਖਿਓ। ਇਸ ਤਰੀਕੇ ਨਾਲ ਬਣਾਓਗੇ ਤੇ ਚਟਨੀ ਦਾ ਸਵਾਦ ਤੁਹਾਨੂੰ ਦੁੱਗਣਾ ਮਿਲੇਗਾ। ਮੂੰਗਰੇ, ਪਿਆਜ਼, ਹਰੀ ਮਿਰਚ ਵੀ ਆਪਾਂ ਕੁੱਟ ਲਏ ਹੋਏ ਨੇ ਤੇ ਹੁਣ ਆਪਾਂ ਇੱਥੇ ਥੋੜੇ ਜਿਹੇ ਨਮਕ ਮਸਾਲੇ ਪਾਵਾਂਗੇ। ਬਹੁਤੇ ਜ਼ਿਆਦਾ ਚਟਨੀ 'ਚ ਮਸਾਲੇ ਨਹੀਂ ਪੈਂਦੇ। ਸਭ ਤੋਂ ਪਹਿਲਾਂ ਮੈਂ ਅੱਧਾ ਚਮਚ ਨਮਕ ਪਾ ਦਿੱਤਾ ਹੈ, ਕਿਉਂਕਿ ਆਪਾਂ ਅਨਾਰਦਾਨੇ ਨੂੰ ਕੁੱਟਦੇ ਸਮੇਂ ਵੀ ਥੋੜਾ ਨਮਕ ਪਾਇਆ ਸੀ। ਨਾਲ ਹੀ ਇੱਥੇ ਆਪਾਂ ਅੱਧੇ ਚਮਚ ਤੋਂ ਘੱਟ ਚਾਟ ਮਸਾਲਾ ਤੇ ਪੀਸਿਆ ਹੋਇਆ ਧਨੀਆ ਪਾ ਦਿੱਤਾ ਹੈ। ਹੁਣ ਇੱਥੇ ਕਾਲਾ ਨਮਕ ਆਪਾਂ ਇੱਕ ਚੁਟਕੀ ਜਿੰਨਾ ਪਾਇਆ ਹੈ, ਜੇਕਰ ਤੁਸੀਂ ਚਾਹੋ ਤੇ ਕਾਲੀ ਮਿਰਚ ਵੀ ਪਾ ਸਕਦੇ ਜੇ। ਮਸਾਲਿਆਂ ਨੂੰ ਵੀ ਇੱਕ ਵਾਰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਹੁਣ ਇੱਥੇ ਜੋ ਟਮਾਟਰ ਆਪਾਂ ਛਿੱਲ ਕੇ ਰੱਖੇ ਸੀ, ਉਹ ਟਮਾਟਰ ਪਾ ਦਾਂਗੇ। ਆਪਾਂ ਟਮਾਟਰ ਨੂੰ ਕੜਾਹੀ ਦੇ ਵਿੱਚ ਹੀ ਮੈਸ਼ ਕਰਕੇ ਵੀ ਲੈ ਸਕਦੇ ਸੀ, ਪਰ ਮੈਂ ਇਸੇ ਤਰ੍ਹਾਂ ਹੀ ਲੈ ਲਏ ਨੇ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਹੀ ਕੁੰਡੇ ਡੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ। ਜਿਸ ਕੜਾਹੀ ਦੇ ਵਿੱਚ ਆਪਾਂ ਟਮਾਟਰ ਥੋੜੀ ਦੇਰ ਭੁੰਨੇ ਸੀ, ਉਹ ਬਚਿਆ ਹੋਇਆ ਤੇਲ ਆਪਾਂ ਉਸੇ ਤਰ੍ਹਾਂ ਹੀ ਰਹਿਣ ਦੇਣਾ ਹੈ, ਕਿਉਂਕਿ ਉਸੇ ਤੇਲ ਵਿੱਚ ਆਪਾਂ ਬਾਅਦ ਵਿੱਚ ਇਸ ਚਟਨੀ ਨੂੰ ਵੀ ਤੜਕ ਲੈਣਾ ਹੈ। ਲਸਣ ਵੀ ਆਪਾਂ ਨਾਲ ਹੀ ਪਾ ਦੇਣਾ ਹੈ। ਜੇਕਰ ਤੁਸੀਂ ਚਾਹੋ ਤੇ ਥੋੜਾ ਜਿਹਾ ਅਦਰਕ ਵੀ ਪਾ ਸਕਦੇ ਜੇ। ਹੁਣ ਆਪਾਂ ਇਹਨਾਂ ਨੂੰ ਵੀ ਇੱਕ ਵਾਰ ਚੰਗੀ ਤਰ੍ਹਾਂ ਕੁੱਟ ਲਾਂਗੇ, ਪਰ ਇੱਥੇ ਥੋੜਾ ਜਿਹਾ ਆਪਾਂ ਨੂੰ ਹੌਲੀ ਡੰਡਾ ਚਲਾਉਣਾ ਪਏਗਾ, ਕਿਉਂਕਿ ਟਮਾਟਰਾਂ ਦੇ ਵਿੱਚ ਪਾਣੀ ਹੁੰਦਾ ਹੈ ਤੇ ਚਟਨੀ ਨੂੰ ਕੁੱਟਦੇ ਸਮੇਂ ਇਹਦੇ ਛਿੱਟੇ ਆਪਣੇ ਪੈਂਦੇ ਨੇ। ਤੁਸੀਂ ਕੋਸ਼ਿਸ਼ ਕਰਿਓ ਕਿ ਇਹਨਾਂ ਨੂੰ ਕੜਾਈ ਦੇ ਵਿੱਚ ਹੀ ਮੈਸ਼ ਕਰਕੇ ਫੇਰ ਹੀ ਕੁੰਡੇ ਦੇ ਵਿੱਚ ਪਾਇਓ। ਚਟਨੀ ਇੱਕ ਅਜਿਹੀ ਚੀਜ਼ ਆ ਕਿ ਜੇਕਰ ਆਪਾਂ ਨੂੰ ਨਹੀਂ ਵੀ ਭੁੱਖ, ਚਟਨੀ ਬਣੀ ਦੇਖ ਕੇ ਆਪਣਾ ਰੋਟੀ ਖਾਣ ਨੂੰ ਦਿਲ ਕਰ ਪੈਂਦਾ ਹੈ। ਤੇ ਇਹ ਜੋ ਮੂੰਗਰਿਆਂ ਦੀ ਚਟਨੀ ਆ, ਇਹ ਇੰਨੀ ਟੇਸਟੀ ਬਣਦੀ ਆ ਕਿ ਤੁਸੀਂ ਹਮੇਸ਼ਾ ਹੀ ਇਹਨੂੰ ਸਰਦੀਆਂ ਦੇ ਵਿੱਚ ਬਣਾ ਕੇ ਸਟੋਰ ਕਰਕੇ ਰੱਖੋਗੇ। ਬਾਕੀ ਤੁਸੀਂ ਇਸ ਤਰੀਕੇ ਨਾਲ ਚਟਨੀ ਨੂੰ ਬਣਾਓਗੇ ਤੇ ਇਹ ਚਟਨੀ ਤੁਸੀਂ ਹਫਤਾ 10 ਦਿਨ ਫਰਿੱਜ ਦੇ ਵਿੱਚ ਆਰਾਮ ਨਾਲ ਸਟੋਰ ਕਰਕੇ ਰੱਖ ਕੇ ਖਾ ਸਕਦੇ ਜੇ। ਤੁਸੀਂ ਦੇਖੋ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਆਪਾਂ ਚਟਨੀ ਰਗੜ ਕੇ ਚੰਗੀ ਤਰ੍ਹਾਂ ਤਿਆਰ ਕਰ ਲਈ ਆ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਚਟਨੀ ਬਣ ਗਈ ਆ। ਚੌਪਰ ਦੇ ਵਿੱਚ ਇਸ ਤਰੀਕੇ ਦੀ ਇਹ ਚਟਨੀ ਨਹੀਂ ਸੀ ਬਣਨੀ। ਹੁਣ ਆਪਾਂ ਉਸੇ ਹੀ ਬਚੇ ਹੋਏ ਤੇਲ ਦੇ ਵਿੱਚ ਇਹ ਚਟਨੀ ਪਾ ਦਾਂਗੇ। ਵੈਸੇ ਆਪਾਂ ਇਸ ਚਟਨੀ ਨੂੰ ਕੱਚਾ ਵੀ ਖਾ ਸਕਦੇ ਹਾਂ, ਪਰ ਜੇਕਰ ਤੁਸੀਂ ਇਹਨੂੰ 1-2 ਮਿੰਟ ਵਾਸਤੇ ਤੜਕ ਲੋਗੇ ਤਾਂ ਇਹਦਾ ਸਵਾਦ ਵੀ ਵੱਧ ਜਾਂਦਾ ਹੈ ਤੇ ਇਹ ਲੰਬੇ ਸਮੇਂ ਤੱਕ ਖਰਾਬ ਵੀ ਨਹੀਂ ਹੁੰਦੀ। ਆਪਾਂ ਮੂਲੀਆਂ ਦੀ ਚਟਨੀ ਵੀ ਬਿਲਕੁਲ ਇਸੇ ਤਰੀਕੇ ਨਾਲ ਬਣਾ ਸਕਦੇ ਹਾਂ। ਸਾਰੀਆਂ ਹੀ ਚੀਜ਼ਾਂ ਆਪਾਂ ਸੇਮ ਲਵਾਂਗੇ ਤੇ ਇੱਕ ਆਪਾਂ ਮੂਲੀ ਨੂੰ ਕੱਟ ਕੇ ਤੇ ਉਹਨੂੰ ਵੀ ਇਸੇ ਤਰ੍ਹਾਂ ਹੀ ਕੁੰਡੇ ਡੰਡੇ ਵਿੱਚ ਕੁੱਟ ਕੇ ਲੈ ਲਾਂਗੇ ਤੇ ਨਾਲ ਹੀ ਉਹਨੂੰ ਤੜਕ ਲਵਾਂਗੇ। ਉਹ ਵੀ ਚਟਨੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਜੇਕਰ ਤੁਸੀਂ ਚਟਨੀ ਨੂੰ ਥੋੜੀ ਜਿਹੀ ਹੋਰ ਖਟਾਸ ਦੇਣੀ ਆ ਤੇ ਲਾਸਟ ਵਿੱਚ ਤੁਸੀਂ ਥੋੜਾ ਜਿਹਾ ਨਿੰਬੂ ਦਾ ਰਸ ਵੀ ਪਾ ਸਕਦੇ ਜੇ। ਉਹਦੇ ਨਾਲ ਚਟਨੀ ਦੇ ਵਿੱਚ ਹੋਰ ਵਧੀਆ ਖਟਾਸ ਆ ਜਾਏਗੀ ਤੇ ਖਾਣ ਵਿੱਚ ਚਟਨੀ ਹੋਰ ਟੇਸਟੀ ਲੱਗੇਗੀ। ਤੁਹਾਨੂੰ ਇਹ ਚਟਨੀ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।